ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੰਜਾਬੀ 20 ਸਾਲਾਂ ਬਾਅਦ ਆਪਣੇ ਘਰ ਆਉਂਦਾ ਤਾਂ ਦੇਖੋ ਕਿਵੇਂ ਗੇਟ ਦੀ ਦੇਹਲੀ ਅੱਗੇ ਮੱਥਾ ਟੇਕ ਕੇ ਘਰ ਦੇ ਅੰਦਰ ਵੜਦਾ ਤਾਂ ਅੱਗੋਂ ਰਿਸ਼ਤੇਦਾਰਾਂ ਨੇ ਰੀਬਨ ਕੱਟ ਕੇ ਸਵਾਗਤ ਕੀਤਾ, ਕਿਉਂਕਿ ਮਾਂ-ਬਾਪ ਤੋਂ ਬਿਨਾਂ ਸੁਪਨੇ ਅਧੂਰੇ ਰਹਿ ਜਾਂਦੇ ਹਨ। ਬਹੁਤ ਹੀ ਭਾਵੁਕ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।